ਤੁਸੀਂ ਦੇਖ ਰਹੇ ਹੋ ਪੰਜ pani news channel ਤੇ ਮੈਂ ਬਲਕਾਰ ਸਿੰਘ ਪੰਨੀਵਾਲਾ। ਤੇ ਅੱਜ ਅਸੀਂ ਪਹੁੰਚੇ ਆ ਅਰਨੀਵਾਲਾ ਸ਼ੇਖ ਸੁਬਾਨ ਪਾਵਰਕਾਮ ਦਾ ਜਿਹੜਾ ਦਫ਼ਤਰ ਹੈ ਇੱਥੇ ਬਿਜਲੀ ਬੋਰਡ ਦਾ, ਉੱਥੇ ਅਸੀਂ ਪਹੁੰਚੇ ਆ। ਤੇ ਉਹਦਾ ਅਸੀਂ ਅੱਜ ਹਾਲ ਦੇਖਣ ਆਏ ਆ ਕਿ ਸਾਰੀਆਂ ਜਿਹੜੀ ਇੱਥੇ ਬਿਲਡਿੰਗ ਹੈ, ਸਟੋਰ ਹੈ ਜਾਂ ਜੇਈ ਸਾਹਿਬ ਦੇ ਆਫਿਸ ਹੈ ਜਾਂ ਜੋ ਸਾਰੀ ਬਿਲਡਿੰਗ ਹੈ, ਉਹ ਸਾਰੀ ਖਸਤਾ ਹੋਈ ਪਈ ਹੈ। ਤੇ ਇਹਨੂੰ ਪੰਜਾਹ ਸਾਲ ਹੋ ਗਏ ਬਣੀ ਨੂੰ ਕਿ ਕਿਸੇ ਨੇ ਧਿਆਨ ਨਹੀਂ ਦਿੱਤਾ। ਕੋਈ ਸਰਕਾਰਾਂ ਅਨੇਕਾਂ ਆਈਆਂ ਤੇ ਅਨੇਕਾਂ ਗਈਆਂ, ਕਿਸੇ ਨੇ ਇਸ ਵੱਲ ਧਿਆਨ ਨਹੀਂ ਦਿੱਤਾ। ਤੇ ਬਹੁਤ ਵੱਡਾ ਰਿਸਕ ਹੈ ਕਿ ਇੱਥੇ ਜਿਹੜੇ ਕੰਜ਼ਿਊਮਰ ਵੀ ਆਉਂਦੇ ਆ ਤੇ ਅਫਸਰ ਵੀ ਬਹਿੰਦੇ ਆ, ਸਾਰੇ ਮੁਲਾਜ਼ਮ ਵੀ ਬਹਿੰਦੇ ਆ। ਤੇ ਹਾਲ ਵੇਖੋ ਵੀ ਆ ਜਿਹੜਾ ਪਿੱਛੇ ਹਾਲ ਸਾਰਾ ਬਣਿਆ ਪਿਆ, ਇਹ ਚਿੱਟੇ ਵਾਲਿਆਂ ਦਾ ਗੜ੍ਹ ਬਣਿਆ ਪਿਆ ਵੀ ਚਿੱਟੇ ਵਾਲੇ ਇੱਥੇ ਆਉਂਦੇ ਆ ਤੇ ਮੁਲਾਜ਼ਮਾਂ ਦੀ ਵੀ ਇੱਥੇ ਬਹੁਤ ਘਾਟ ਹੈ। ਤੇ ਹੁਣ ਆਪਾਂ ਅੱਗੇ ਤੁਹਾਨੂੰ ਸਾਰੀਆਂ ਤਸਵੀਰਾਂ ਦਿਖਾਉਂਦੇ ਆ। ਹੁਣ ਆਪਾਂ ਤੁਹਾਨੂੰ ਵਿਖਾਉਣੇ ਬਿਲਡਿੰਗ ਦਾ ਹਾਲ। ਆ ਛੱਤ ਵੇਖੋ ਸਾਹਮਣੇ ਉੱਪਰ ਸਰੀਏ ਦਿਸੀ ਜਾਂਦੇ ਵੇਖੋ, ਆਹ ਡਿੱਗੀ ਪਈ ਹੈ, ਸਰੀਏ ਦਿਸੀ ਜਾਂਦੇ ਆ ਵਿੱਚ। ਕੀ ਹਾਲ ਹੈ, ਕਿੰਨੇ ਮਾੜੇ ਕਮਰੇ ਆ ਵੇਖੋ। ਆ ਥੱਲਿਓਂ ਵੀ ਆ ਵੇਖੋ, ਆ ਸ਼ੀਸ਼ੇ ਸਾਰੇ ਟੁੱਟੇ ਪਏ ਆ। ਕਿੰਨਾ ਇਹਦੀ ਤਰਸਯੋਗ ਹਾਲਤ ਹੈ। ਤੇ ਇਹ ਸਟੇਅਰ ਤੇ ਪੌੜੀਆਂ ਜਾਂਦੀਆਂ ਤੇ ਪੌੜੀਆਂ ਦਾ ਵੇਖੋ ਟੁੱਟੀਆਂ। ਤੇ ਵੇਖੋ ਕਿੰਨਾ ਇੱਥੇ ਕੋਈ ਗੰਦ ਵੱਜਾ ਹੈ ਤੇ ਪਤਾ ਨਹੀਂ ਇੱਥੇ ਕਿਵੇਂ ਰਹਿੰਦੇ ਆ। ਤੇ ਕੰਜ਼ਿਊਮਰ ਵੀ ਇੱਥੇ ਆਉਂਦੇ ਆ। ਹਾਲ ਵੇਖੋ ਇਹਦਾ, ਇਧਰ ਵੇਖੋ ਜੀ, ਆਹ ਸ਼ੀਸ਼ੇ ਪਨ- ਟੁੱਟੇ ਪਏ ਸਾਰੇ, ਕੋਈ ਹਾਲ ਨਹੀਂ। ਤੇ ਇੰਨੀ ਪੁਰਾਣੀ ਬਿਲਡਿੰਗ। ਲਓ ਜੀ, ਆ ਦੂਜਾ ਕਮਰਾ ਵੇਖ ਲਓ। ਵੇਖੋ ਛੱਤਾਂ ਇਹਦੀਆਂ, ਸਰੀਏ ਦਿਸੀ ਜਾਂਦੇ ਆ ਫੁੱਲ ਕੇ। ਆ ਬਾਰੀਆਂ ਜਿਹੜੀਆਂ ਇਹਦੀਆਂ ਬਾਰੀਆਂ ਸਾਰੀਆਂ, ਉਹ ਵੀ ਆ ਸਾਰੀਆਂ ਟੁੱਟੀਆਂ ਪਈਆਂ। ਆਹ ਵੇਖ ਲਓ ਹਾਲ ਵੇਖੋ, ਆਹ ਵੇਖੋ ਬਾਰੀਆਂ ਸਾਰੀਆਂ ਟੁੱਟੀਆਂ, ਸ਼ੀਸ਼ੇ ਟੁੱਟੇ, ਸਾਰੀਆਂ ਤਰੇੜਾਂ ਪਈਆਂ, ਛੱਤਾਂ ਡਿੱਗਣ ਵਾਲੀਆਂ। ਲਓ ਆਹ ਕੰਧਾਂ ਇਹਨਾਂ ਦੀਆਂ, ਇਹ ਹਾਲ ਵੇਖ ਲਓ। ਇੱਧਰ ਆ ਵੀ ਇਹ ਜਿਹੜਾ ਇਹਨਾਂ ਦਾ ਆਹ ਵੇਖੋ, ਅੱਗੇ ਇਹਦੇ ਸਿਰ 'ਚ ਵੱਜੂਗਾ, ਇਹ ਵੀ ਡਿੱਗਣ ਵਾਲਾ ਹੀ ਹੈ। ਤੇ ਦੂਜੇ ਵਾਸਤੇ ਤਾਂ ਇਹ ਆਹ ਤਾਂ ਵੇਖੋ, ਆ ਵੀ ਤਰੇੜਾਂ ਆਈਆਂ ਪਈਆਂ।
ਆ ਵੇਖੋ ਕੰਧਾਂ ਦਾ ਹਾਲ, ਲਓ ਜੀ। ਇੱਕ ਆ ਲਓ, ਸਾਰੇ ਕਮਰਿਆਂ ਦੇ ਵਿੱਚ ਤਰੇੜਾਂ, ਸਾਰੇ ਕਮਰੇ ਜਿਹੜੇ ਆ ਡਿੱਗਣ ਵਾਲੇ ਆ, ਤਰੇੜਾਂ ਹੀ ਤਰੇੜਾਂ ਵਿੱਚ। ਤੇ ਆਹ ਵੇਖੋ ਤੁਸੀਂ ਹਾਲ, ਆ ਚਾਰ ਦੀਵਾਰੀ ਆ ਇਹ। ਚਾ ਇੱਧਰ ਵੇਖ ਲਓ, ਸਾਰੀਆਂ ਕੰਧਾਂ ਡਿੱਗੀਆਂ ਪਈਆਂ ਤੇ ਘਾਹ ਫੂਸ ਵਿੱਚ ਚਿੱਟੇ ਵਾਲਿਆਂ ਦਾ ਗੜ੍ਹ। ਆ ਵੀ ਵੇਖੋ ਡਿੱਗਿਆ ਪਿਆ ਹੈ। ਕਿੰਨੀ ਖਸਤਾ ਹਾਲਤ ਇਹਦੀ ਬਣੀ ਪਈ ਹੈ। ਲਓ, ਇਹ ਦੇਖ ਲਓ, ਸਰੀਏ ਫੁੱਲ ਗਏ, ਇਧਰ ਬਾਰੀਆਂ ਬੂਰੀਆਂ ਹੈ ਹੀ ਨਹੀਂ, ਟੁੱਟੀਆਂ ਪਈਆਂ ਤੇ ਸੀਮੈਂਟ ਸਾਰਾ ਲੱਥਾ ਪਿਆ। ਲਓ ਜੀ, ਆਹ ਇਹ ਬਿਜਲੀ ਬੋਰਡ ਦਾ ਜਿਹੜਾ ਤੁਸੀਂ ਹਾਲਤ ਵੇਖੋ ਬਿਲਡਿੰਗ ਦੀ, ਵੇਖੋ ਹਾਲਤ ਇਹਦੀ। ਲਓ, ਇੱਥੇ ਆ ਵੇਖੋ, ਜੇਈ ਸਾਹਿਬ ਬਹਿੰਦੇ ਆ ਇੱਥੇ, ਇਹ ਜੇਈ ਸਾਹਿਬ ਬਹਿੰਦੇ ਆ ਤੇ ਇਹ ਜੇਈ ਸਾਹਿਬ ਦੇ ਕਮਰੇ ਦੀ ਤੁਸੀਂ ਹਾਲਤ ਵੇਖ ਲਓ। ਇਹਨੂੰ ਵੇਖੋ, ਆ ਤਾਂ ਜੇਈ ਸਾਹਿਬ ਦੇ ਕਮਰੇ ਦੀ ਹਾਲਤ ਆ। ਆਹ ਵੇਖੋ ਜੇਈ ਸਾਹਿਬ ਦੇ ਕਮਰੇ ਦੀ ਹਾਲਤ, ਸਰੀਆ ਸਾਰਾ ਗਲ ਗਿਆ, ਬਿਲਕੁਲ ਗਲਿਆ ਪਿਆ ਸਰੀਆ, ਜਿੱਦੇ ਮਰਜ਼ੀ ਉੱਪਰ ਡਿੱਗ ਸਕਦਾ ਹੈ ਤੇ ਨਾਲ ਕੰਜ਼ਿਊਮਰ ਵੀ ਰਗੜੇ ਜਾਣਗੇ। ਆਹ ਵੇਖੋ ਹਾਲ, ਆਹ ਕੰਜ਼ਿਊਮਰ ਬੈਠੇ ਆ, ਕੰਮ ਧੰਦੇ ਆਏ ਆ ਜੇਈ ਸਾਹਿਬ ਕੋਲੇ। ਤੇ ਵੇਖੋ ਯਾਰ ਕਿੱਡਾ ਮਾੜਾ ਹਾਲ ਆ। ਲਓ, ਆਹ ਵੇਖ ਲਓ ਕੋਈ ਬਾਰੀਆਂ ਦਾ ਹਾਲ, ਤਖਤਿਆਂ ਦਾ ਹਾਲ। ਆ ਹੁਣ ਆਪਾਂ ਆ ਗਏ ਇਹਨਾਂ ਦੇ ਸਟੋਰ 'ਚ ਤੇ ਆਪਾਂ ਸਟੋਰ ਦਾ ਹਾਲ ਲਓ, ਸਟੋਰ ਦਾ ਹਾਲ ਵੇਖੋ। ਤਾਂ ਉੱਪਰ ਵੇਖੋ ਤੁਸੀਂ, ਵੇਖੋ ਸਟੋਰ ਦਾ ਹਾਲ, ਝੁਕੀ ਪਈ ਹੈ ਛੱਤ, ਆ ਵੀ ਸ਼ੇਪ ਹੀ ਬਣੀ ਪਈ, you type ਬਣੀ ਪਈ ਹੈ। ਵੇਖੋ ਝੁਕੀ ਪਈ ਛੱਤ ਸਾਰੀ, ਸਰੀਆ ਸਾਰਾ ਹੀ ਗਲ ਗਿਆ। ਤੇ ਇੱਥੇ ਇਹਨਾਂ ਨੇ ਸਮਾਨ ਰੱਖਿਆ ਹੈ। ਇਹ ਵੇਖ ਲਓ ਵੀ ਕਿਵੇਂ ਆਹ ਸਮਾਨ ਇੱਥੇ ਰੱਖਿਆ, ਕਿਵੇਂ ਅੰਦਰ ਵੜ ਕੇ ਰੱਖਦੇ ਆ ਤੇ ਕਿਵੇਂ ਚੱਕਦੇ ਆ। ਇਹ ਵੀ ਖਤਰੇ ਤੋਂ ਖਾਲੀ ਨਹੀਂ। ਤਾਂ ਹੁਣ ਜਿਹੜਾ ਅਗਾਂਹ ਤੋਂ ਸਮਾਨ ਲਿਆਉਣਾ, ਪਤਾ ਨਹੀਂ ਛੱਤ ਨੇ ਕਦੋਂ ਉੱਤੇ ਡਿੱਗ ਪੈਣਾ। ਤੇ ਕਿੰਨਾ ਮਾੜਾ ਹਾਲ ਬਿਜਲੀ ਬੋਰਡ ਦਾ, ਪਾਵਰਕਾਮ ਦਾ ਦਫ਼ਤਰ ਦਾ। ਤੇ ਆਹ ਵੇਖ ਲਓ ਵੀ, ਆਹ ਸਫਾਈ ਦਾ ਹਾਲ ਵੇਖ ਲਓ ਵੀ ਇੱਥੇ ਚਿੱਟੇ ਵਾਲੇ ਇੱਥੇ ਬਹਿੰਦੇ ਆ, ਚਿੱਟਾ ਲਾਉਂਦੇ ਆ, ਖਰੀਦੋ ਫਰੋਖਤ ਵੀ ਇੱਥੇ ਹੁੰਦੀ ਹੈ। ਤੇ ਹਾਲ ਵੇਖ ਲਓ ਜੀ, ਸਾਰਾ ਚਿੱਟੇ ਵਾਲਾ ਦਾ ਗੜ੍ਹ ਬਣਿਆ ਪਿਆ ਹੈ। ਕੋਈ ਸਫਾਈ ਦਾ ਹਾਲ ਨਹੀਂ। ਤੇ ਅਸੀਂ ਰਿਕਾਰਡ ਵੇਖਿਆ ਤਾਂ ਜਿਹੜੇ ਮੁਲਾਜ਼ਮ ਹੈ ਉਹ ਵਨ ਥਰਡ ਹੈ। ਕੁੱਲ ਅਠਾਨਵੇਂ ਪੋਸਟਾਂ ਹੈ, ਜਿਹਦੇ ਵਿੱਚੋਂ ਤੇਤੀ ਭਰੀਆਂ ਹੈ ਤੇ ਬਾਕੀ ਜਿਹੜੀਆਂ ਖਾਲੀ ਪਈਆਂ ਹੈ, ਪੈਂਹਠ ਕੁ ਉਹ ਖਾਲੀ ਪਈਆਂ।
ਪੋਸਟਾਂ ਵੀ ਇੱਥੇ ਤੀਜਾ ਹਿੱਸਾ ਹੈਗੀਆਂ ਤੇ ਦੋ ਹਿੱਸੇ ਖਾਲੀ ਹੈ। ਪੰਜ ਜੇਈ ਦੀਆਂ ਪੋਸਟਾਂ ਤੇ ਦੋ ਖਾਲੀ ਹੈ। ਇੱਕ ਜੇਈ ਵਨ ਦੀ ਪੋਸਟ, ਉਹ ਵੀ ਖਾਲੀ ਹੈ। ਆਰ ਏ ਉਹ ਵੀ ਇੱਥੇ ਹੈ ਨਹੀਂ ਤੇ ਐਲ ਐਮ ਪੱਚੀ ਮਨਜ਼ੂਰ ਹੈ ਤੇ ਦਸ ਭਰੀਆਂ, ਬਾਕੀ ਖਾਲੀ ਹੈ। ਏ ਐਲ ਐਮ ਚੁਤਾਲੀ ਪੋਸਟ ਹੈ, ਬਾਰਾਂ ਅਵੇਲੇਬਲ ਹੈ ਤੇ ਬੱਤੀ ਖਾਲੀ ਹੈ। ਕਲੈਰੀਕਲ ਸਟਾਫ ਦਸ ਮਨਜ਼ੂਰ ਹੈ ਤੇ ਪੰਜ ਖਾਲੀ ਹੈ ਤੇ ਪੰਜ ਭਰੀਆਂ। ਕੋਈ ਇੱਥੇ ਚੌਕੀਦਾਰ ਹੈ ਨਹੀਂ, ਇੱਕ ਪੋਸਟ ਹੈ, ਉਹ ਵੀ ਖਾਲੀ ਹੈ। ਕੋਈ ਸਫਾਈ ਸੇਵਕ ਦਾ ਇੱਥੇ ਪ੍ਰਬੰਧ ਹੈ ਨਹੀਂ। ਮਤਲਬ ਪੋਸਟਾਂ ਵੀ ਦੋ ਹਿੱਸੇ ਖਾਲੀ।
ਹੁਣ ਆਪਾਂ ਇਹਨਾਂ ਦੇ ਬਿਜਲੀ ਮੰਤਰੀ ਹਰਭਜਨ ਸਿੰਘ ਜੀ ਈਟੀਓ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਸਾਡਾ ਫੋਨ ਨਹੀਂ ਚੁੱਕਿਆ। ਨਾ ਉਹਨਾਂ ਦੇ ਕਿਸੇ ਪੀਏ ਨੇ ਫੋਨ ਚੁੱਕਿਆ, ਨਾ ਉਹਨਾਂ ਨੇ ਆਪ ਫੋਨ ਚੁੱਕਿਆ। ਇਹ ਤਾਂ ਸਿਰਫ ਇਲੈਕਸ਼ਨਾਂ ਵੇਲੇ ਚੁੱਕਦੇ ਹੁੰਦੇ ਆ ਤੇ ਅੱਗੇ ਪਿੱਛੇ ਇਹ ਫੋਨ ਨਹੀਂ ਚੁੱਕਦੇ।